ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆਪਣੇ ਅੱਜ ਦੇ ਵਲੌਗ ਦੇ ਵਿੱਚ। ਵਲੌਗ ਦੀ ਕਰਨ ਲੱਗੇ ਸੀ ਸ਼ੁਰੂਆਤ। ਸਵੇਰ ਦੇ 7 ਵੱਜ ਚੁੱਕੇ ਆ, ਟਾਈਮ ਪਿੱਛੇ ਲੱਗਿਆ, 7 ਵੱਜ ਚੁੱਕੇ ਆ ਤੇ ਬਾਹਰ ਮੀਂਹ ਪਈ ਜਾਂਦਾ, ਤੁਹਾਨੂੰ ਦਿਖਾਉਂਦੇ ਆ। ਬਹੁਤ ਬੁਰਾ ਹਾਲ ਆ ਵੀ ਮੀਂਹ ਸਵੇਰ ਦਾ ਹੀ ਲੱਗਿਆ ਹੋਇਆ, ਉੱਤੋਂ ਲਾਈਟ ਵੀ ਹੈ ਨਹੀਂ ਗੀ ਤੇ ਆਪਾਂ ਸਾਰੇ ਪੱਠੇ ਵਗੈਰਾ ਜਿਹੜੇ ਆ ਉਹ ਅੱਜ ਟਾਰਚ ਨਾਲ ਹੀ ਪਾਏ ਆ ਕਿਉਂਕਿ ਲਾਈਟ ਹੈ ਨਹੀਂ ਗੀ। ਤੁਹਾਨੂੰ ਦਿਖਾਉਂਦੇ ਆ। ਇੱਧਰ ਦੇਖੋ, ਕਰਨ ਤਾਂ ਸੁੱਤਾ ਪਿਆ ਹੀ ਪਿਆ, ਉਹਦਾ ਜੈਕ ਦੇਖੋ ਪਿਆ ਮੰਜੇ ਤੇ ਚੜ੍ਹਿਆ ਪਿਆ। ਪਹਿਲਾਂ ਬਾਹਰ ਗੇੜੇ ਦਿੰਦਾ ਆਇਆ ਤੇ ਮਾੜਾ ਜਿਹਾ ਗਿੱਲਾ ਹੋ ਗਿਆ ਤੇ ਆਖਣ ਮੰਜੇ ਤੇ ਤਾਂ ਤੇ ਸੁੱਤਾ ਪਿਆ। ਤੁਸੀਂ ਦੇਖੋ ਪਿਆ। ਲੈ ਦੇਖੋ, ਮੀਂਹ ਬਹੁਤ ਜ਼ਿਆਦਾ ਹੀ ਪਈ ਜਾਂਦਾ ਏ। ਆਪਾਂ ਹਲੇ ਧਾਰਾਂ ਚੋਣੀਆਂ ਕਿਉਂਕਿ ਦੁੱਧ ਵਾਲਿਆਂ ਨੇ ਲੈਣ ਆ ਜਾਣਾ ਦੁੱਧ। ਚਲੋ ਦੇਖਦੇ ਆਂ ਕਿਵੇਂ ਚੋਂਦੇ ਧਾਰਾਂ, ਤੁਹਾਨੂੰ ਦਿਖਾਉਂਦੇ ਆ ਵੀ ਮੀਂਹ ਵਿੱਚ ਕੰਮ ਕਰਨਾ, ਪਸ਼ੂ ਸਾਂਭਣੇ ਬਹੁਤ ਔਖੇ ਆ, ਘਰ ਵਿੱਚ ਖਲਾਰਾ ਹੀ ਪਿਆ ਰਹਿੰਦਾ ਏ।
ਖੜ ਜਾ, ਹੁਣ ਕਿੱਥੇ ਚੱਲਿਆ? ਪਸ਼ੂਆਂ ਦਾ ਤੁਸੀਂ ਕਰਦੇ, ਮੀਂਹ ਪਈ ਜਾਂਦਾ ਤੇ ਇੱਧਰ ਦੇਖੋ, ਆਹ ਨੀ ਦੇਖ ਲੈ ਕੇ ਬੰਨਿਆ ਹੀ ਨਹੀਂ ਅੱਜ ਆਪਾਂ। ਉਹ ਲੈ ਸੁੱਤਾ ਵੇਖੋ, ਰੰਗ ਧਾਰਾ ਚਵਾਉਣ ਆਇਆ ਇੱਥੇ ਮੇਰੇ ਨਾਲ। ਘੰਟਾ ਉਹ ਦੇਖੋ, ਦੇਖੋ, ਗਿੱਲਾ ਹੋ ਜਾਏਗਾ ਸਾਰਾ ਜੈਕ। ਇੱਧਰ ਦੇਖੋ, ਪਸ਼ੂਆਂ ਦਾ ਹਾਲਤ ਬਹੁਤ ਮਾੜੀ ਆ, ਮੀਂਹ ਪਈ ਜਾਂਦਾ ਰਾਤ ਦਾ, ਬਹੁਤ ਬੁਰਾ ਹਾਲ ਆ। ਸੁਬਾਹ ਦਾ ਮੀਂਹ ਪਈ ਜਾਂਦਾ। ਕੱਲ੍ਹ ਆਪਣੀ ਬੱਕਰੀ ਵੀ ਖੋਲਣ ਵਾਲੀ ਆ ਹਨਾ, ਮੈਂ ਗਲੇ ਤੋਂ ਨਾ ਖੋਲਦਾ ਜੇ ਅੰਦਰ ਚੱਲ ਜੇ।
ਹਾਂ।
ਖੜ ਜਾ, ਖੜ ਜਾ ਜੈਕ। ਉਹ ਭੱਜ ਅੰਦਰ, ਭੱਜ, ਭੱਜ ਅੰਦਰ, ਅੰਦਰ ਜਾ, ਚੱਲ ਅੰਦਰ ਜਾ ਵੜਾ। ਕਿਹੜਾ ਗੱਲਾਂ ਸੁਣਦੀਆਂ ਨੇ। ਇੱਧਰ ਪਸ਼ੂਆਂ ਥੱਲੇ ਬਹੁਤ ਨਰਕ ਲੱਗਿਆ ਪਿਆ। ਆਹ ਦੇਖੋ, ਮੇਰੇ ਨਾਲ ਹੀ ਨਾ ਹੁਣ ਲਿਬੜੂਗਾ ਇਹ, ਇਹਨੂੰ ਟੇਕ ਨਹੀਂ ਆਉਂਦੀ ਤੇ ਨਾਲ ਧਾਰਾਂ ਚਵਾਉਣੀਆਂ। ਕਹਿੰਦਾ ਸਵੇਰ ਦੀ ਧਾਰਾਂ ਨਹੀਂ ਚੋਈਆਂ, ਕਹਿੰਦਾ ਮੈਂ ਨਾਲ ਕੰਮ ਕਰਵਾਉਣਾ। ਮੇਰਾ ਪਸ਼ੂ ਵੀ ਬੁਰਾ ਹਾਲ ਆ, ਸਾਰਾ ਘਰ ਬੈਠਾ ਪਸ਼ੂਆਂ ਨੂੰ ਦੇਖੀ ਧਾਰਾਂ।
ਆ ਮਿੱਤਰੋ, ਬੀਬੀ ਨੇ ਡੰਗ ਦਾ ਬੀਬੀ ਬੀਬੀ ਨੇ ਕੀਤਾ ਟੂਣਾ, ਕਹਿੰਦੇ ਮੀਂਹ ਬੰਦ ਹੋ ਜੇ। ਵੇਖੋ ਕਿਉਂ। ਇਹ ਉਹ ਬੈਠਾ ਪੈਂਥਰ, ਦੇਖੋ ਜੀ।
ਜਿਹੜਾ ਥੋੜਾ ਜਿਹਾ ਘਾਟ ਤੇ ਹੁਣ ਆਪਾਂ ਧਾਰ ਚੋਣ ਲੱਗੇ ਗਾਂ ਦੀ। ਪਹਿਲਾਂ ਮੱਝ ਚੋਈ ਹੈ, ਮੀਂਹ ਬਹੁਤ ਪੈਂਦਾ ਸੀ, ਹੁਣ ਥੋੜਾ ਘਟਿਆ ਹੈ ਤੇ ਹੁਣ ਖਾਸਾ ਪੈਂਦਾ ਹੈ। ਮਹਾਰਾਜ ਮਿਹਰ ਕਰੂਗਾ। ਚੋਈਏ ਗਾਂ। ਤੁਸੀਂ ਪਸ਼ੂਆਂ ਪਸ਼ੂ ਦਾ ਹਾਲ ਦੇਖੋ ਮੀਂਹ ਨਾਲ। ਚਲੋ ਪਾਓ ਬੰਦ। ਗੋਹਾ ਸੁੱਟਿਆ ਜਾਵੇ ਫਟਾਫਟ ਮੋਟਾ ਮੋਟਾ ਤੇ ਪਸ਼ੂ ਦੇ ਥਾਂ ਸੁੰਦਰ। ਇੱਧਰ ਬੁਰਾ ਹਾਲ ਆ। ਆਪਣਾ ਦੇਸੀ ਛਤਰੀ, ਦੇਸੀ ਛਤਰੀ ਆਪਣੀ ਤਿਆਰ।
ਆਹ ਥਾਂ ਤੋਂ ਸੁੰਬਰਤਾ ਜੀ, ਉਹ ਸੁੰਬਰੀ ਜਾਂਦੇ ਆ।
ਹਾਂ ਤੇ ਥੋੜਾ ਜਿਹਾ ਆਪ ਨੇ ਬਹਿ ਜਾਣਗੇ ਪਸ਼ੂ। ਬਾਹਲਾ ਸੁੰਦਰ ਦਰਦ ਹੋਇਆ ਪਿਆ ਜਿੰਨਾ।
ਮੀਂਹ ਲੱਗੀ ਵਿਹੜਾ ਸੁੰਬਰਨ, ਮੀਂਹ ਜੇ ਵੀ ਨਹੀਂ ਟੈਕਦੀ। ਤੇ ਬੀਬੀ ਦੇ ਟੂਣੇ ਨੇ ਕੰਮ ਕੀਤਾ ਨਹੀਂ, ਫੇਰ ਤੋਂ ਮੀਂਹ ਆ ਗਿਆ।
ਪਸ਼ੂ ਤਾਂ ਸੁੱਕੇ ਥਾਂ ਬਹਿ ਗਏ।
ਹਾਂਜੀ, ਪੈਂਥਰ ਆਪਾਂ ਅੰਦਰ ਕਰਤਾ ਜੀ।
ਉਹ ਪਤਾ ਗਰਮਾ ਲੱਗ ਪਿਆ।
ਟਾਈਗਰ ਬਾਹਰ ਬੈਠਾ, ਪੈਂਥਰ ਆਪਾਂ ਅੰਦਰ ਕਰਤਾ, ਪੈਂਥਰ ਉਹ ਬੈਠਾ ਜੀ। ਜੈਗ ਆਪਣਾ ਅੰਦਰ ਆ ਜੀ।
ਹਾਂਜੀ, ਮੀਂਹ ਹਟ ਗਿਆ ਤੇ ਆਪਾਂ ਉਹ ਕਹਿੰਦਾ ਬਹੁਤ ਘਟ ਗਿਆ ਮੀਂਹ। ਆਪਾਂ ਨਹਾ ਧੋ ਕੇ ਤਿਆਰ ਹੋ ਗਏ। ਪ੍ਰਸ਼ਾਦਾ ਵੈਸੇ ਘਰੇ ਬਣਾ ਲਿਆ ਸੀ ਕਿਉਂਕਿ ਕੁੱਤਿਆਂ ਨੂੰ ਵੀ ਪਾਉਣਾ ਹੁੰਦਾ ਨਾ ਘਰੇ ਰੋਟੀ ਵਗੈਰਾ। ਇੱਧਰ ਕਰਨ ਦੇ ਪਾਪਾ ਜੀ ਪੱਗ ਬੰਨ੍ਹੀ ਜਾਂਦੇ। ਆਪਾਂ ਚੱਲੇ ਹਾਂ ਆਪਣੇ ਠਾਠ ਨਾਨਕਸਰ ਵਾਲਿਆਂ ਦੀ, ਬਾਬੇ ਨਾਨਕ ਸਿੰਘ ਦੀ ਖੁੰਡਾ ਵੱਜਦਾ ਹਨਾ, ਤੇ ਉੱਥੇ ਆਪਾਂ ਭੋਗ ਪੈਣੇ, ਆਪਾਂ ਉੱਥੇ ਚੱਲੇ ਆ। ਤੇ ਆਪਾਂ ਰੋਟੀ ਵਗੈਰਾ ਵੈਸੇ ਘਰੋਂ ਪ੍ਰਸ਼ਾਦਾ ਛਕ ਲਿਆ ਤੇ ਦੁੱਧ ਕੱਢਿਆ ਸੀ ਬਾਬਾ ਜੀ ਦੇ ਲੈ ਕੇ ਜਾਣ ਨੂੰ, ਦੁੱਧ ਲੈ ਕੇ, ਕਿ ਮੀਂਹ ਹੁਣ ਬਹੁਤ ਜ਼ਿਆਦਾ ਘਟ ਚੁੱਕਿਆ ਏ। ਤੇ ਹੁਣ ਮੈਂ ਕਿਹਾ ਜਾਈਏ, ਅੱਜ ਲਾਸਟ ਦਿਨ ਆ। ਕੱਲ੍ਹ ਵੀ ਜਾਇਆ ਸੀ, ਕੱਲ੍ਹ ਮੀਂਹ ਹਟ ਗਿਆ ਸੀ, ਆਪਾਂ ਤਾਂ ਜਾਇਆ ਸੀਗੇ। ਤੇ ਇੱਧਰ ਦੇਖੋ ਮੀਂਹ ਦੇਖ ਸਕਦੇ ਹੋ, ਪਸ਼ੂ ਬੈਠੇ ਆ ਕੋਈ ਥਾਂ ਤੋਂ ਸੁੰਬਰਤਾ ਸੀ, ਇੱਧਰ ਹੀ ਵਿਹੜਾ ਸੁੰਬਰਤਾ, ਫਿਰ ਪੱਤੇ ਡਿੱਗੇ ਪਏ ਆ। ਤੇ ਮੀਂਹ ਬਹੁਤ ਘਟ ਗਿਆ, ਅੱਗੇ ਨਾਲੋਂ ਬਹੁਤ ਜ਼ਿਆਦਾ ਘੱਟ ਮੀਂਹ ਪੈਂਦਾ। ਤੇ ਹੁਣ ਆਪਾਂ ਜਾਂਦੇ ਆ ਉੱਥੇ ਬਾਬਾ ਜੀ ਦੇ।
ਆਪਾਂ ਬਾਬੇ ਦੇ ਜਾ ਕੇ ਆ ਗਏ ਸੀਗੇ ਠਾਠ ਤੇ ਨਾਲ ਤੁਹਾਨੂੰ ਦੱਸਿਆ ਵਾਪਸੀ ਸੀ, ਮੀਂਹ ਬਹੁਤ ਪੈਂਦਾ ਸੀ, ਕੱਪੜੇ ਭਿੱਜ ਗਏ। ਪਰ ਆ ਕੇ ਮੈਂ ਸੂਟ ਲਾਹਿਆ ਨਹੀਂ, ਉਹੀ ਪਾਈ ਰੱਖਿਆ। ਮੈਂ ਕਿਹਾ ਵੀ ਇਹ
ਆਹ ਕੱਪ ਪਿਆ ਇੱਥੇ।
ਪੱਠਿਆਂ ਨੂੰ ਹੋ ਗਏ ਆਪਾਂ ਲੇਟ, ਕਿਉਂਕਿ ਵਿੱਚ ਦੀ ਹੋਰ ਕੰਮ ਪੈ ਗਿਆ, ਫਿਰ ਆਪਾਂ ਕੰਮ ਕਰਨ ਲੱਗ ਗਏ। ਤੇ ਆਪਣਾ ਬੁਰਾ ਹਾਲ ਹੋਇਆ ਪਿਆ ਪਸ਼ੂਆਂ ਦੇ, ਗੋਹਾ ਵੱਢਿਆ ਪਿਆ ਸਾਰਾ ਮੀਂਹ ਨਾਲ। ਸੋਚਿਆ ਪਹਿਲਾਂ ਗੋਹਾ ਖਿੱਚ ਲਈਏ, ਫਿਰ ਝਾੜੂ ਲਗਾਵਾਂਗੇ। ਸਵੇਰੇ ਝਾੜੂ ਲਗਾਇਆ ਸੀ, ਤੂੜੀ ਖਿਲਾਰੀ ਸੀ, ਫਿਰ ਪਸ਼ੂ ਵੱਢ ਦਿੰਦੇ ਆ, ਫਿਰ ਆਪਾਂ ਘਰੇ ਨਾ ਹੋਈਏ ਹਨਾ। ਤੇ ਇਕੱਠ ਬਹੁਤ ਸੀ ਬਰਸੀ ਤੇ, ਤੇ ਮੀਂਹ ਕੀ ਕਹਿਣਾ ਦੇਣਾ ਕੀ ਹੈ। ਕਰਨ ਤਾਂ ਗਿਆ ਹੀ ਲੇਟ ਆ। ਮੈਂ ਉੱਥੇ ਉਡੀਕੀ ਜਾਂਦੀ, ਮੈਂ ਕਿਹਾ ਤੂੰ ਆਇਆ ਹੀ ਨਹੀਂ ਕਰਨ। ਮੈਂ ਸੇਵਾ ਕਰਦੀ ਨਾ, ਮੇਰੀ ਸੁਤਾ ਤੇਰੇ ਤੇ, ਮੈਂ ਕੱਲ੍ਹ ਨਹੀਂ ਆਇਆ, ਕਹਿੰਦਾ ਸੀ ਮੈਂ ਆਉਣਾ।
ਅੱਛਾ।
ਤੇ ਜੈ ਰੌਲਾ ਪਾਈ ਜਾਂਦਾ, ਉਹ ਅੰਦਰ ਆ ਬੈਠਾ। ਤੇ ਆਪਾਂ
ਮੈਂ ਚੱਲਦਾ।
ਹਾਂਜੀ, ਆਪਾਂ ਪੱਠੇ ਤਾਂ ਹੁਣ ਆਉਂਦੇ ਨਹੀਂਗੇ, ਮੀਂਹ ਬੱਦਲ ਫੇਰ ਸਿਰ ਚੜ੍ਹਿਆ ਪਿਆ। ਆ ਕੇ ਨਾ ਧੱਕੇ ਹੀ ਮਾਰਦੀਆਂ, ਪਕੌੜੀਆਂ ਹੀ ਪਾਈ ਦੀਆਂ। ਸਵੇਰੋਂ ਪਕੌੜੀਆਂ ਪਾਈਆਂ ਤੇ ਹੁਣ ਵੀ ਪਕੌੜੀਆਂ ਹੀ ਪਾਉਣੀਆਂ ਸਾਰਿਆਂ ਨੇ। ਭਿੰਡੀਆਂ ਨਾਲ ਰੱਜ ਜਾਣਗੀਆਂ।
ਝੋਟੀ ਰਹਿ ਗਈ।
ਝੋਟੀ ਨੂੰ ਪਾਉਣੀ, ਉਹ ਤਾਂ ਅੱਗੇ ਦੀ ਬੋਲ ਕੇ ਦੱਸਦੀ, ਕਹਿੰਦੀ ਮੈਂ ਤਾਂ ਪਾਇਆ ਕੁਛ ਨੀ। ਚਲੋ।
ਹਾਂਜੀ ਜੀ, ਆਪਾਂ ਬਾਹਰਲਾ ਕੰਮ ਸਾਰਾ ਨਿਬੇੜਤਾ, ਪਰ ਮੀਂਹ ਫੇਰ ਪੈਣ ਲੱਗ ਗਿਆ। ਤੁਹਾਨੂੰ ਦਿਖਾਉਂਦੀ ਹਾਂ। ਦੇਖੋ, ਮੀਂਹ ਫੇਰ ਪੈਣ ਲੱਗ ਗਿਆ ਤੇ ਸਾਡੀ ਛੱਤ ਦਾ ਬਾਲਾ ਅੱਜ ਫੇਰ ਡਿੱਗ ਪਿਆ ਪਸ਼ੂਆਂ ਵਾਲੀ ਦਾ। ਹਾਂਜੀ, ਦੇਖ ਸਕਦੇ ਹੋ, ਅੱਜ ਬਾਲਾ ਉਹ ਡਿੱਗ ਪਿਆ। ਉੱਥੇ ਪਾਈ ਜਾਂਦੇ ਕਰਨ ਹੁਣੀ ਦੋਨੇ ਜਾਣੇ।
ਇੱਕ ਮਿੰਟ ਰੁਕ ਜਾ।
ਇੱਧਰ ਦੇਖੋ, ਰੱਬ ਵੀ ਬਹੁਤ ਬਸ ਕਹਿਰ ਹੀ ਬਰਸਾਈ ਜਾਂਦਾ, ਮੀਂਹ ਮੂੰਹ ਫੇਰ ਪਾਈ ਜਾਂਦਾ। ਤੇ ਪਸ਼ੂਆਂ ਨੂੰ ਪੱਠੇ ਪੁੱਠੇ ਪਾ ਤੇ ਸੀ, ਪਾਣੀ ਪਿਆ ਤਾ, ਬਸ ਧਾਰਾਂ ਕੱਢਣ ਵਾਲੀਆਂ ਰਹਿ ਗਈਆਂ। ਚੋਨੇ ਆ ਫਿਰ ਧਾਰਾਂ। ਤੇ ਮੀਂਹ ਦੇਖੋ, ਡੇਕਾਂ ਬੱਕਰੀਆਂ ਨੂੰ ਲਿਆ ਕੇ ਪਾਈਆਂ ਸੀ, ਕੇਰਾਂ ਪਾਤੀਆਂ, ਇਹਨਾਂ ਨੇ ਖਾ ਲਈਆਂ ਤੇ ਹੁਣ ਫੇਰ ਆਪਾਂ ਲਿਆ ਕੇ ਰੱਖਦੇ ਹਾਂ, ਬਾਅਦ ਚ ਪਾ ਦਾਂਗੇ ਹਨਾ। ਤੇ ਤੁਹਾਨੂੰ ਦੇਖੋ ਹਵਾ ਵਗਦੀ। ਜੇ ਬੱਦਲ ਚੱਕਿਆ ਜਾਵੇ ਤਾਂ ਜ਼ਿਆਦਾ ਵਧੀਆ ਗੱਲ ਆ, ਨਹੀਂ ਬਹੁਤ ਬੁਰਾ ਹਾਲ ਆ। ਹਾਂਜੀ, ਜੇ ਬੱਦਲ ਚੱਕਿਆ ਜਾਵੇ ਤਾਂ ਬਾਹਲੀ ਵਧੀਆ ਗੱਲ ਆ। ਮੀਂਹ ਫੇਰ ਪੈਣ ਲੱਗਾ। ਮੈਂ ਕੱਪੜੇ ਧੋਤੇ ਸੀ, ਫਿਰ ਉੱਥੇ ਮੈਂ ਵਲੌਗ ਨਹੀਂ ਬਣਾਇਆ ਹੈਗਾ। ਮੈਂ ਕੱਪੜੇ ਧੋ ਕੇ ਫਟਾਫਟ ਤੇ ਸੁੱਕਣੇ ਪਾਉਣੇ ਅੰਦਰ ਰੈਕ ਤੇ, ਲਿਆ ਕੇ ਅੰਦਰ ਪਾ ਤੇ, ਤੇ ਬੱਦਲ ਫੇਰ ਸ਼ੁਰੂ ਹੋ ਗਿਆ। ਆਪਾਂ ਤੁਹਾਨੂੰ ਅੱਗੇ ਤਾਂ ਭੂਰ ਪੈਣ ਲੱਗ ਗਈ ਫੇਰ। ਤੇ ਆਪਾਂ ਬਣਾਉਣੀ ਆ ਸਬਜ਼ੀ, ਤੋਰੀਆਂ ਲੱਗੀਆਂ ਸੀ ਉੱਧਰ, ਉਹੀ ਬਣਾਉਣੀਆਂ ਏ। ਤੇ ਕਰਨ ਦੇ ਪਾਪਾ ਤੇ ਕਰਨ ਤਾਂ ਪਾਈ ਜਾਂਦੇ ਉੱਧਰ ਬਾਲੇ ਹਨਾ, ਕਿਉਂਕਿ ਉਹ ਟੁੱਟ ਚੁੱਕੀ ਆ ਫੇਰ। ਅੱਜ ਕੰਮ ਫੇਰ ਵੱਧ ਗਿਆ ਹੁਣ। ਤੇ ਫਿਰ ਕਰਨ ਲੈ ਕੇ ਆਇਆ ਸੀ ਸੌਦਾ, ਉਹ ਹਲੇ ਬਾਲੇ ਪਾਈ ਜਾਂਦੇ। ਪਹਿਲਾਂ ਸੌਦਾ ਲੈ ਕੇ ਆਇਆ ਸੀ ਤੇ ਇੱਧਰ ਸ਼ੱਕਰ ਸ਼ੁੱਕਰ ਲਿਆਂਦੀ, ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਸ਼ੱਕਰ ਗੁੜ ਵਾਲੀ ਲਿਆਂਦੀ। ਹਾਂਜੀ ਹਾਂਜੀ, ਬਾਕੀ ਰਾਸ਼ਨ ਖਤਮ ਸੀ, ਕਰਨ ਲੈ ਕੇ ਆਇਆ ਥੋੜ੍ਹਾ ਰਾਸ਼ਨ, ਵੀ ਮੀਂਹ ਪਈ ਜਾਂਦਾ, ਮੌਸਮ ਦਾ ਪਤਾ ਨਹੀਂ ਹੁੰਦਾ ਹੈਗਾ। ਤੁਹਾਨੂੰ ਦਿਖਾਉਂਦੇ ਆ, ਗੁੜ ਸ਼ੱਕਰ ਲਿਆਂਦੀ ਆ, ਗੁੜ ਵਾਲੀ ਸ਼ੱਕਰ ਆ, ਥੋੜ੍ਹੀ ਫਿੱਕੀ ਹੁੰਦੀ ਆ ਇਹ, ਪਰ ਵਧੀਆ ਹੁੰਦੀ ਆ। ਉਹ ਕਰਨ ਲੈ ਕੇ ਆਇਆ। ਗੁੜ ਆ, ਸ਼ੱਕਰ ਆ ਗੁੜ ਵਾਲੀ, ਕਰਨ ਲੈ ਕੇ ਆਇਆ। ਤੇ ਆਪਾਂ ਡੱਬੇ 'ਚ ਪਾ ਦਈਏ ਸ਼ੱਕਰ ਪਹਿਲਾਂ। ਆਹ ਵਾਲੀ ਸ਼ੱਕਰ ਆ, ਥੋੜ੍ਹੀ ਫਿੱਕੀ ਹੁੰਦੀ ਆ ਇਹ, ਗੁੜ ਵਾਲੀ ਬਹੁਤ ਸਵਾਦ ਹੁੰਦੀ ਸ਼ੱਕਰ। ਆਮ ਕਲਰ ਲਾਲ ਹੁੰਦਾ ਸ਼ੱਕਰ ਦਾ ਹਨਾ, ਇਹ ਥੋੜ੍ਹੀ ਲਾਈਟ ਆ, ਫਿੱਕੀ ਜੀ। ਆਪਾਂ ਪੈਕਟ ਖੋਲ੍ਹਤਾ ਸੀ, ਹੁਣ ਆਪਾਂ ਸ਼ੱਕਰ ਡੱਬੇ 'ਚ ਪਾ ਦਈਏ ਪਹਿਲਾਂ। ਹਾਂਜੀ, 2 ਕਿਲੋ ਸ਼ੱਕਰ ਲਿਆਂਦੀ ਸੀ ਤੇ ਆਪਣਾ ਡੱਬਾ ਭਰ ਗਿਆ। ਹਾਂਜੀ, ਕਰਨ ਦੇ ਪਾਪਾ ਹੁਣੀ ਉੱਧਰ ਪਾਈ ਜਾਂਦੇ ਆ ਬਾਲੇ ਤੇ ਆਪਾਂ ਇਹਦੇ ਬਾਅਦ ਸਬਜ਼ੀ ਵਗੈਰਾ ਬਣਾਉਣ ਲੱਗੇ ਆ। ਸਬਜ਼ੀ ਵਗੈਰਾ ਬਣਾ ਕੇ ਰੋਟੀ ਲਾਉਣੀ, ਫੁਲਕੇ ਲਾ ਕੇ ਰੱਖ ਦਾਂਗੇ। ਲਾਈਟ ਦਾ ਪਤਾ ਨਹੀਂ ਕਿ ਡੇਲੀ ਲਾਈਟ ਕੱਟ ਲੈਂਦੇ ਆ। ਅੱਜ ਲਾਈਟ ਹੁਣ ਆਈ ਆ, ਰਾਤ ਦੀ ਗਈ ਹੋਈ ਸੀ ਲਾਈਟ ਤੇ ਫਿਰ ਪਤਾ ਨਹੀਂ ਕਿਉਂਕਿ ਲਾਈਟ ਜਾਸੇ ਇਨਵਰਟਰ ਵੀ ਡਾਊਨ ਹੋਵੇ ਜਮਾਂ ਵੀ ਮੁੱਕੇ ਪਿਆ ਇਨਵਰਟਰ ਵੀ ਹਨਾ। ਤੇ ਆਪਾਂ ਬਸ ਧਾਰਾਂ ਰਹਿ ਗਈਆਂ ਚੋਣੇ, ਧਾਰਾਂ ਚੋ ਕੇ ਤੇ ਫੁਲਕੇ ਲਾ ਲੈਣੇ ਆ। ਤੇ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਆ। ਤੇ ਕੱਪੜੇ ਆਪਾਂ ਸੁੱਕਣੇ ਪਾਉਣੇ ਆ, ਕਿਉਂਕਿ ਆਪਾਂ ਧੋ ਲਿਆਂਦੇ ਸੀ ਮਸ਼ੀਨ 'ਚ। ਮੀਂਹ ਨਹੀਂ ਹਟਦਾ ਗਾ। ਕਮੈਂਟ ਕਰਕੇ ਦੱਸਿਓ ਕਿਹੜੇ ਏਰੀਏ 'ਚ ਮੀਂਹ ਕਿੰਨਾ ਪੈਂਦਾ। ਸਾਡੇ ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਏ। ਸਵੇਰ ਦਾ ਹੀ ਹਟਿਆ ਨੀਗਾ ਮੀਂਹ। ਤੇ ਕੱਪੜੇ ਮੈਂ ਅੱਜ ਲਾਏ ਨਹੀਂ, ਇਹੀ ਪਾ ਲਏ, ਕਿਉਂਕਿ ਸਵੇਰ ਦਾ ਬਾਬਾ ਜੀ ਦੇ ਪਾ ਕੇ ਗਈ ਸੀਗੀ ਠਾਠ ਤੇ, ਤੇ ਉਸ ਭਿੱਜ ਗਏ ਸੀਗੇ। ਪਰ ਮੈਂ ਕਿਹਾ ਚੱਲ ਹੁਣ ਕੱਪੜੇ ਕੰਮ ਕਰ ਲੈ, ਫਿਰ ਸ਼ਾਮ ਨੂੰ ਚੇਂਜ ਕਰ ਲਾਂਗੇ। ਤੇ ਮੀਂਹ ਬਹੁਤ ਜ਼ਿਆਦਾ ਸੀਗਾ, ਹਟ ਗਿਆ ਸੀ ਵਿੱਚ ਦੀ। ਬੱਕਰੀਆਂ ਨੂੰ ਪਾਤਾ ਰਾਸ਼ਨ ਵਗੈਰਾ, ਉਹਨਾਂ ਦੇ ਪੱਠੇ ਪੱਤੇ ਪੁੱਤੇ ਤੇ ਪਸ਼ੂਆਂ ਨੂੰ ਪਾਤੇ, ਥਾਂ ਥੂੰ ਸੁੰਬਰ ਕੇ ਕੂੜਾ ਸਿੱਟਿਆ ਗਿਆ। ਹੁਣ ਆਪਾਂ ਬਸ ਧਾਰਾਂ ਹੀ ਚੋਣੀਆਂ ਤੇ ਫੁਲਕੇ ਬਣਾ ਕੇ ਦਾਲ ਬਣਾਉਂਦੇ ਜਦ ਤੱਕ। ਅੱਜ ਦੇ ਵਲੌਗ ਦਾ ਬਸ ਇੱਥੇ ਐਂਡ ਕਰਦੇ ਹਾਂ। ਫਿਰ ਆਪਾਂ ਕੱਲ੍ਹ ਨੂੰ ਮਿਲਦੇ ਕਿਸੇ ਨੈਕਸਟ ਵੀਡੀਓ ਜਾਂ ਵਲੌਗ ਦੇ ਵਿੱਚ। ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਹੁਣ ਹੋਰ ਮੈਂ ਕੀ ਕਹਿਣਾ ਸੀ? ਹੋਰ ਬਸ ਆਪਾਂ ਕੁਛ ਨਹੀਂ ਸੀ ਕਹਿਣਾ ਹੈਗਾ। ਹੱਸਦੇ ਰਹੋ, ਖੁਸ਼ ਰਹੋ, ਬਸ ਇਹੀ ਕਹਿਣਾ ਸੀਗਾ। ਚਲੋ ਠੀਕ ਆ, ਬਾਏ ਬਾਏ।